ਕਿ ਅੱਜ ਮੈਂ ਬਾਹਰ ਆਇਆ, ਨਹੀਂ ਤਾਂ ਸਰਕਾਰ ਦਾ ਵੱਸ ਚੱਲਦਾ ਤੇ ਇਹ ਤਾਂ ਚਾਹੁੰਦੇ ਸੀ ਕਿ ਇਹ ਮਰਿਆ ਬਾਹਰ ਆਵੇ, ਜਿਉਂਦਾ ਬਾਹਰ ਨਾ ਆਵੇ।
ਇਹਨੂੰ ਕਿਹੜਾ ਫੜ ਲੂ?
ਇਸ ਲਈ ਮੈਨੂੰ ਇਸ ਗੱਲ ਦੀ ਸਮਝ ਸੀ ਕਿ ਜਦੋਂ ਪੱਤਰਕਾਰਾਂ ਨੂੰ ਨਹੀਂ ਛੱਡਿਆ ਜਾ ਰਿਹਾ, ਪੱਤਰਕਾਰਾਂ ਦਾ ਕੰਮ ਹੈ ਸਹੀ ਖਬਰ ਲਾਉਣੀ। ਆ ਪੱਤਰ ਕਸਾਂ ਤੇ ਪਰਚੇ ਹੋਏ ਆ, ਮਿੰਟੂ ਗੁਰਸਰੀਆ ਸਾਹਿਬ, ਰਤਨ ਤੇ, ਪੰਜਾਬ ਕੇਸਰੀ ਗਰੁੱਪ ਤੇ, ਕੋਈ ਮਾੜਾ ਜਿਹਾ ਜਿਹੜੀ ਸੱਚੀ ਗੱਲ ਕਰਦਾ ਸੀ, ਆ ਮਾਨਕ ਗੋਇਲ ਸਾਹਿਬ ਤੇ, ਹੋਰ ਕਿਹੜੇ ਕਿਹੜੇ ਸੀ? ਹਾਂਜੀ, ਆ ਮਨਿੰਦਰ ਤੇ। ਮੈਨੂੰ ਨੋਹ ਗੁੱਸਾ ਨਾ ਕਰ ਜਿਓ, ਨਾ ਤਾਂ ਫੋਨ ਫਾਨ ਸੀ ਨਾ ਕੁਛ ਸੀ, ਇੰਨਾ ਜਿੰਨਾ ਕੁ ਚੇਤੇ ਆਉਂਦਾ 7 ਮਹੀਨੇ ਮੇਰੇ ਨਾਲ ਤਾਂ ਆ ਤੁਹਾਡੇ ਸਾਰਿਆਂ ਤੇ ਦਿੱਤਾ। ਇੱਥੇ ਕਾ ਗਰੀਬ ਜਿਹਾ ਸਾਡਾ ਵਿਚਾਰਾ ਵਰਕਰ ਹੈ ਉਹ ਦਵਿੰਦਰ ਸਿੰਘ, ਉਹ ਮਸਾਂ ਦਿਹਾੜੀ ਕਰਕੇ ਕੰਮ ਚਲਾਉਂਦਾ, ਕਹਿੰਦੇ ਨੇ ਪੁਲਿਸ ਦੇ ਕੰਮ 'ਚ ਵਿਘਨ ਪਾਇਆ, ਇਹਨੂੰ ਵੀ ਅੰਦਰ ਤੋਰਤਾ। ਇਸ ਲਈ ਮੇਰੇ ਵੀਰੋ, ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ, ਲੜਿਆ ਤਾਂ ਜਾ ਸਕਦਾ ਜੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਬਖਸ਼ਿਸ਼ ਹੋਵੇ, ਉਹ ਬਲ ਬਖਸ਼ਣ, ਉਹ ਕਿਰਪਾ ਰੱਖਣ। ਨਾਲ ਹੀ ਜਦੋਂ ਅਰਦਾਸਾਂ ਤੁਹਾਡੇ ਸਾਰੇ ਸੱਜਣ ਭਰਾ ਕਰਦੇ ਆ, ਘਰ 'ਚ ਬੈਠੀਆਂ ਸਾਡੀਆਂ ਮਾਵਾਂ ਭੈਣਾਂ ਕਰਦੀਆਂ, ਤੇ ਬਹੁਤ ਬਲ ਮਿਲਦਾ ਔਰ ਫੇਰ ਲੜਾਈ ਲੜੀ ਜਾ ਸਕਦੀ ਹੈ। ਇਸ ਲਈ ਮੈਂ ਭਰਾਵਾ ਦਿਲ ਦੀਆਂ ਗਹਿਰਾਈਆਂ 'ਚੋਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਕਰਦਾ, ਉੱਥੇ ਮੈਂ ਜੇਲ੍ਹ ਪ੍ਰਸ਼ਾਸਨ ਦੇ ਹਰ ਮੁਲਾਜ਼ਮ ਦਾ, ਦੇਖੋ ਕੜਕਦੀ ਠੰਡ ਸੀ, ਲੋਕ ਇਸ ਠੰਡ 'ਚ ਬਾਹਰ ਨਹੀਂ ਰਹਿ ਸਕਦੇ ਸੀ, ਇਹਨਾਂ ਵਿਚਾਰਿਆਂ ਨੂੰ ਡਿਊਟੀ ਦਿੱਤੀ, ਇੰਨੀ ਠੰਡ 'ਚ ਬਾਹਰ ਖਲੋਤੇ ਰਹੇ। ਮੈਂ ਇਹਨਾਂ ਭਰਾਵਾਂ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਜੇ ਜੇਲ੍ਹ 'ਚ ਕਿਸੇ ਦਾ ਵੀ, ਕਿਸੇ ਮੁਲਾਜ਼ਮ ਦਾ, ਕਿਸੇ ਅਫਸਰ ਦਾ, ਕਿਸੇ ਉੱਥੇ ਜਿੰਨੇ ਵੀ ਹਵਾਲਾਤੀਆਂ ਨੇ, ਚਾਹੇ ਕੋਈ ਕੈਦੀ ਹੈ, ਜੇ ਮੇਰੇ ਕਰਕੇ ਕਿਸੇ ਨੂੰ ਤੰਗੀ ਦਾ ਸਾਹਮਣਾ ਕਰਨਾ ਪਿਆ, ਮੈਂ ਉਸ ਗੱਲ ਦੀ ਵੀ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ।
ਸਰ, ਡੇਰਾ ਬਿਆਸ ਮੁਖੀ ਆਏ ਤੇ ਉੱਥੇ ਵੀ ਕਿੰਤੂ ਪਰੰਤੂ ਕੀਤਾ ਗਿਆ ਪੰਜਾਬ
ਮੇਰੀ ਬੇਨਤੀ ਸੁਣ ਲਿਓ ਜੀ, ਅਗਲੀ ਗੱਲ ਸੁਣ ਲਿਓ। ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ, ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਘੱਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ, ਗਨੀਵ ਕੌਰ ਨੂੰ, ਕਿ ਘਬਰਾਈਂ ਨਾ, ਤਗੜਾ ਹੋ ਕੇ ਨਿਕਲੂਗਾ। ਔਰ ਉਹ ਬਲ ਜੋ ਮਿਲਿਆ ਨਾ ਜੀ, ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਬਾ? ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ, ਠੇਕੇ ਖੁਲ੍ਹਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਹੈ, ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆਂ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ, ਕਹਿੰਦਾ ਮਜੀਠੀਆ ਸਿਰਹਾਣਾ ਮੰਗਦਾ।